ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਸਾਡੇ YouTube channel ਤੇ। ਹਾਂਜੀ, ਅੱਜ ਆਪਾਂ ਬਣਾਵਾਂਗੇ ਮੂਲੀਆਂ ਦੀ ਸਬਜ਼ੀ। ਮੂਲੀਆਂ ਆਪਾਂ ਛਿੱਲ ਲਈਆਂ ਸੀ, ਮੂਲੀਆਂ ਬਹੁਤ ਲੰਬੀਆਂ ਸੀ, ਇਸ ਕਰਕੇ ਆਪਾਂ ਇਹਨਾਂ ਨੂੰ ਕੱਟ ਲਿਆ ਸੀ ਤੇ ਕੱਟ ਕੇ ਛਿੱਲ ਲਿਆ ਸੀ। ਤੇ ਹੁਣ ਆਪਾਂ ਇਹਨਾਂ ਨੂੰ ਕੀ ਆ, ਕੱਦੂਕਸ਼ ਕਰਦੇ ਆ। ਆਪਾਂ ਇਹਨਾਂ ਦੀ ਸਬਜ਼ੀ ਕੱਦੂਕਸ਼ ਕਰਕੇ ਬਣਾਵਾਂਗੇ, ਤੁਸੀਂ ਕੱਟ ਕੇ ਵੀ ਬਣਾ ਸਕਦੇ ਹੋ, ਪਰ ਆਪਾਂ ਜਿਹੜੀ ਇਹਨਾਂ ਦੀ ਸਬਜ਼ੀ ਆ ਉਹ ਕੱਦੂਕਸ਼ ਕਰਕੇ ਬਣਾਵਾਂਗੇ। ਤੇ ਹੁਣ ਆਪਾਂ ਕੱਦੂਕਸ਼ ਨਾਲ ਮੂਲੀਆਂ ਨੂੰ ਜਿਹੜਾ ਕੀ ਆ ਕੱਦੂਕਸ਼ ਕਰਦੇ ਆ ਤੇ ਫਿਰ ਆਪਾਂ ਤੁਹਾਡੇ ਨਾਲ ਮੂਲੀਆਂ ਦੀ ਸਬਜ਼ੀ ਬਣਾਉਣ ਦੀ ਰੈਸਪੀ ਸ਼ੇਅਰ ਕਰਦੇ ਹਾਂ। ਕਰਕੇ ਸਾਰੀਆਂ ਮੂਲੀਆਂ ਜਿਹੜੀਆਂ ਪਈਆਂ ਆਪਣੇ ਕੋਲੇ, ਸਾਰੀਆਂ ਕੱਦੂਕਸ਼ ਕਰ ਲਾਂਗੇ ਜੀ। ਮੂਲੀਆਂ ਆਪਣੀਆਂ ਸਾਰੀਆਂ ਕੱਦੂਕਸ਼ ਹੋ ਚੁੱਕੀਆਂ ਨੇ ਤੇ ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਕੇ ਇਹਨਾਂ ਨੂੰ ਚੰਗੀ ਤਰ੍ਹਾਂ ਇਹਨਾਂ ਦਾ ਜਿਹੜਾ ਪਾਣੀ ਆ ਉਹ ਨਿਚੋੜ ਦਿਆਂਗੇ, ਕਿਉਂਕਿ ਜੇ ਇਹਨਾਂ ਦੇ ਵਿੱਚ ਪਾਣੀ ਜਿਹਾ ਰਹਿ ਜੇ ਤਾਂ ਫਿਰ ਇਹ ਟੇਸਟੀ ਨਹੀਂ ਬਣਦੀਆਂ। ਤੇ ਇਹਨਾਂ ਨੂੰ ਪੂਰੀ ਤਰ੍ਹਾਂ ਆਪਾਂ ਡਰਾਈ ਕਰ ਲਾਂਗੇ। ਚੰਗੀ ਤਰ੍ਹਾਂ ਵਾਸ਼ ਕਰਤੀਆਂ ਤੇ ਡਰਾਈ ਹੋ ਚੁੱਕੀਆਂ ਨੇਗੀਆਂ ਤੇ ਚੰਗੀ ਤਰ੍ਹਾਂ ਆਪਾਂ ਇਹਨਾਂ ਦਾ ਜਿਹੜਾ ਪਾਣੀ ਆ ਉਹ ਸਾਰਾ ਨਿਚੋੜਤਾ ਸੀ ਵਿੱਚੋਂ, ਇਹ ਪੂਰੀ ਤਰ੍ਹਾਂ ਡਰਾਈ ਆਪਾਂ ਕਰ ਲਈਆਂ। ਤੇ ਹੁਣ ਆਪਾਂ ਇਹਨਾਂ ਦੀ ਜਿਹੜੀ ਕੀ ਆ ਸਬਜ਼ੀ ਬਣਾਉਂਦੇ ਆ, ਰੈਸਪੀ ਤੁਹਾਡੇ ਨਾਲ ਸ਼ੇਅਰ ਕਰਦੇ ਆ। ਚੁੱਲ੍ਹੇ ਦੇ ਵਿੱਚ ਆਪਾਂ ਅੱਗ ਬਾਲ ਲਈ ਹੈ ਤੇ ਪਤੀਲਾ ਵੀ ਰੱਖ ਲਿਆ ਉੱਪਰ ਧੋ ਕੇ। ਤੇ ਹੁਣ ਇਹਨੂੰ ਪਾਣੀ ਜਦੋਂ ਇਹਦਾ ਵਿੱਚੋਂ ਸੁੱਕ ਗਿਆ, ਫਿਰ ਇਹਦੇ ਵਿੱਚ ਆਪਾਂ ਕੋਈ ਵੀ ਘਿਓ ਜਾਂ ਤੇਲ ਜੋ ਵੀ ਤੁਸੀਂ ਆਪਦੀ ਕਿਚਨ ਲਈ ਯੂਜ਼ ਕਰਦੇ ਹੋ ਉਹ ਐਡ ਕਰਾਂਗੇ। ਇਹਦੇ ਵਿੱਚੋਂ ਪਾਣੀ ਸੁੱਕ ਚੁੱਕਿਆ ਤੇ ਹੁਣ ਆਪਾਂ ਇਹਦੇ ਵਿੱਚ ਐਡ ਕਰਦੇ ਹਾਂ ਰਿਫਾਈਨਡ ਆਇਲ। ਇੱਧਰ ਆਪਾਂ ਤੜਕੇ ਦੇ ਲਈ ਲਸਣ, ਅਦਰਕ, ਪਿਆਜ਼ ਤੇ ਹਰੀ ਮਿਰਚ ਕੱਟੀ ਹੋਈ ਆ। ਤੇ ਟਮਾਟਰ ਨੂੰ ਆਪਾਂ ਜਿਹੜਾ ਕਿ ਅੱਜ ਸਕਿੱਪ ਕਰਾਂਗੇ, ਕਿਉਂਕਿ ਜੇਕਰ ਤੁਸੀਂ ਮੂਲੀ ਦੀ ਸਬਜ਼ੀ ਦੁੱਧ ਪਾ ਕੇ ਬਣਾਉਂਦੇ ਹੋ ਫਿਰ ਉਹਦੇ ਵਿੱਚ ਟਮਾਟਰ ਨਹੀਂ ਐਡ ਹੁੰਦਾ। ਜੇਕਰ ਤੁਸੀਂ ਸੁੱਕੀ ਬਣਾਉਂਦੇ ਹੋ ਤਾਂ ਫਿਰ ਤੁਸੀਂ ਟਮਾਟਰ ਐਡ ਕਰ ਸਕਦੇ ਹੋ। ਅੱਜ ਆਪਾਂ ਟਮਾਟਰ ਨੂੰ ਸਕਿੱਪ ਕਰਾਂਗੇ। ਪਹਿਲਾਂ ਆਪਾਂ ਐਡ ਕਰਾਂਗੇ ਜੀਰਾ, ਅੱਧਾ ਜਿਹੜਾ ਕਿ ਚਮਚਾ ਆਪਾਂ ਲਿਆ ਸੀ। ਉਸ ਤੋਂ ਬਾਅਦ ਆਪਣਾ ਜਿਹੜਾ ਕੀ ਆ ਤੜਕਾ ਕੱਟਿਆ ਹੋਇਆ, ਇਹਦੇ ਵਿੱਚੋਂ ਆਪਾਂ ਸਾਰਾ ਇਹਨੂੰ ਮਿਕਸ ਕਰਕੇ ਐਡ ਕਰਾਂਗੇ। ਪਿਆਜ਼, ਅਦਰਕ, ਲਸਣ ਵਗੈਰਾ ਜੋ ਵੀ ਆ ਕੱਟਿਆ ਹੋਇਆ ਤੜਕਾ ਐਡ ਕਰਤਾ ਤੇ ਹੁਣ ਆਪਾਂ ਇਹਨੂੰ ਕੜਛੀ ਦੀ ਹੈਲਪ ਨਾਲ ਚਲਾਵਾਂਗੇ। ਨਾਲ ਨਾਲ ਆਪਾਂ ਚੁੱਲ੍ਹੇ ਦੇ ਵਿੱਚ ਅੱਗ ਵੀ ਥੋੜ੍ਹੀ ਥੋੜ੍ਹੀ ਅਗਾਂਹ ਕਰਦੇ ਰਵਾਂਗੇ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਫਰਾਈ ਹੋਣ ਦੇਵਾਂਗੇ। ਆਪਾਂ ਤੁਹਾਨੂੰ ਪਹਿਲਾਂ ਵੀ ਦੱਸਿਆ, ਜੇਕਰ ਤੁਸੀਂ ਮੂਲੀਆਂ ਦੀ ਸਬਜ਼ੀ ਸੁੱਕੀ ਬਣਾਉਣਾ ਚਾਹੁੰਦੇ ਹੋ ਬਿਨਾਂ ਦੁੱਧ ਤੋਂ, ਜਦੋਂ ਪਿਆਜ਼ ਹਾਫ ਫਰਾਈ ਹੋ ਜਾਣਗੇ ਉਦੋਂ ਤੁਸੀਂ ਟਮਾਟਰ ਐਡ ਕਰ ਸਕਦੇ ਹੋ। ਜੇਕਰ ਤੁਸੀਂ ਦੁੱਧ ਪਾ ਕੇ ਬਣਾਓਗੇ ਫਿਰ ਤੁਸੀਂ ਟਮਾਟਰ ਨੂੰ ਸਕਿੱਪ ਕਰ ਸਕਦੇ ਹੋ। ਆਪਣਾ ਫਰਾਈ ਹੋ ਚੁੱਕਿਆ ਗਾ, ਚੰਗੀ ਤਰ੍ਹਾਂ ਫਰਾਈ ਹੋ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਆਪਦੇ ਟੇਸਟ ਦੇ ਅਕੋਰਡਿੰਗ ਲੂਣ, ਮਿਰਚ, ਹਲਦੀ, ਮਸਾਲਾ ਵਗੈਰਾ ਐਡ ਕਰਦੇ ਹਾਂ। ਜਿੰਨਾ ਕੁ ਤੁਸੀਂ ਖਾਂਦੇ ਹੋ ਸਬਜ਼ੀ ਦੇ ਵਿੱਚ ਸਪਾਈਸੀ ਖਾਂਦੇ ਹੋ, ਤੁਸੀਂ ਜ਼ਿਆਦਾ ਕਰ ਸਕਦੇ ਹੋ ਤੇ ਨਹੀਂ ਘੱਟ ਕਰ ਸਕਦੇ ਹੋ। ਤੇ ਹੁਣ ਆਪਾਂ ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਐਡ ਕਰਾਂਗੇ ਮਸਾਲੇ ਨੂੰ ਚੰਗੀ ਤਰ੍ਹਾਂ ਭੁੰਨਣ ਦੇ ਲਈ।
ਥੋੜ੍ਹਾ ਜਿਹਾ ਪਾਣੀ ਆਪਾਂ ਹੋਰ ਐਡ ਕਰਾਂਗੇ। ਹਾਫ ਕੁ ਕੱਪ ਜਿਹੜਾ ਕਿ ਆਪਾਂ ਇਹਦੇ ਵਿੱਚ ਪਾਣੀ ਐਡ ਕਰਤਾ ਤੇ ਹੁਣ ਆਪਾਂ ਮਸਾਲੇ ਨੂੰ ਚੰਗੀ ਤਰ੍ਹਾਂ ਫਰਾਈ ਹੋਣ ਦੇਵਾਂਗੇ। ਜੀ, ਮਸਾਲਾ ਆਪਣਾ 4-5 ਮਿੰਟ ਚੰਗੀ ਤਰ੍ਹਾਂ ਭੁੱਜ ਚੁੱਕਿਆ, ਜਿਹੜਾ ਘਿਓ ਆ ਮਸਾਲੇ ਦੇ ਉੱਪਰ ਆ ਚੁੱਕਿਆ ਗਾ। ਤੇ ਹੁਣ ਆਪਾਂ ਇਹਦੇ ਵਿੱਚ ਕੱਦੂਕਸ ਕੀਤੀਆਂ ਹੋਈਆਂ ਮੂਲੀਆਂ ਐਡ ਕਰਾਂਗੇ। ਤੇ ਨਾਲ ਨਾਲ ਆਪਾਂ ਕੜਛੀ ਦੀ ਹੈਲਪ ਦੇ ਨਾਲ ਮਿਕਸ ਕਰਦੇ ਰਵਾਂਗੇ। ਹਾਂਜੀ, ਇੱਦਾਂ ਆਪਾਂ ਇਹਦੇ ਵਿੱਚ ਸਾਰੀਆਂ ਜਿੰਨੀਆਂ ਵੀ ਮੂਲੀਆਂ ਆਪਾਂ ਕੱਦੂਕਸ਼ ਕੀਤੀਆਂ ਹੋਈਆਂ ਸੀ, ਸਾਰੀਆਂ ਐਡ ਕਰ ਦਿਆਂਗੇ। ਜੀ, ਮੂਲੀਆਂ ਆਪਾਂ ਸਾਰੀਆਂ ਐਡ ਕਰਤੀਆਂ ਤੇ ਹੁਣ ਆਪਾਂ ਕੜਛੀ ਦੀ ਹੈਲਪ ਦੇ ਨਾਲ ਇਹਨਾਂ ਨੂੰ ਚੰਗੀ ਤਰ੍ਹਾਂ ਮਿਕਸ ਕਰਦੇ ਹਾਂ। ਜਿਹੜਾ ਮਸਾਲਾ ਗਾ, ਇਹ ਸਾਰੀਆਂ ਚੰਗੀ ਤਰ੍ਹਾਂ ਮਸਾਲੇ ਦੇ ਵਿੱਚ ਰਲ ਜਾਣ। ਆਪਾਂ ਪਾਣੀ ਇਹਨਾਂ ਦੇ ਵਿੱਚ ਜ਼ਿਆਦਾ ਐਡ ਨਹੀਂ ਕਰਾਂਗੇ, ਕਿਉਂਕਿ ਜਦੋਂ ਆਪਾਂ ਇਹਨਾਂ ਨੂੰ ਕਵਰ ਕਰਾਂਗੇ ਤਾਂ ਪਾਣੀ ਇਹਦੇ ਵਿੱਚੋਂ ਆਪਦੇ ਆਪ ਹੀ ਸਟੀਮ ਦੇ ਨਾਲ ਪਾਣੀ ਬਣ ਜਾਊਗਾ। ਮਸਾਲੇ ਦੇ ਵਿੱਚ ਮਿਕਸ ਹੋ ਚੁੱਕੀਆਂ ਨੇ ਤੇ ਹੁਣ ਆਪਾਂ ਇਹਨਾਂ ਨੂੰ ਜਿੱਦਾਂ ਕੜਛੀ ਦੀ ਹੈਲਪ ਦੇ ਨਾਲ ਸੈੱਟ ਕਰਕੇ ਜਿਹੜਾ ਕਿ ਉੱਪਰੋਂ ਕਵਰ ਕਰ ਦਾਂਗੇ ਤੇ ਕੜਛੀ ਨੂੰ ਕੱਢ ਕੇ ਇੱਕ ਸਾਈਡ ਤੇ ਰੱਖ ਦਾਂਗੇ। ਤੇ ਅੱਗ ਆਪਾਂ ਨਾ ਜ਼ਿਆਦਾ ਰੱਖਾਂਗੇ, ਨਾ ਹੀ ਸਲੋ ਰੱਖਾਂਗੇ, ਬਸ ਮੀਡੀਅਮ ਜਿਹੀ ਅੱਗ ਤੇ ਇਹਨਾਂ ਨੂੰ ਬਣਾਵਾਂਗੇ। ਦੱਸਿਆ ਸੀ ਕਿ ਇਹਨਾਂ ਦੇ ਵਿੱਚ ਜ਼ਿਆਦਾ ਪਾਣੀ ਐਡ ਕਰਨ ਦੀ ਲੋੜ ਨਹੀਂ ਹੁੰਦੀ। ਤੁਸੀਂ ਦੇਖ ਸਕਦੇ ਹੋ, ਇਹਨਾਂ ਦੇ ਵਿੱਚ ਸਟੀਮ ਦੇ ਨਾਲ ਆਪਦੇ ਆਪ ਹੀ ਪਾਣੀ ਬਣ ਜਾਂਦਾ ਗਾ। ਇਸ ਕਰਕੇ ਆਪਾਂ ਨੂੰ ਇਹਨਾਂ ਦੇ ਵਿੱਚ ਸਿਰਫ ਮਸਾਲੇ ਦੇ ਵਿੱਚ ਉਹਨੂੰ ਭੁੰਨਣ ਦੇ ਲਈ ਪਾਣੀ ਐਡ ਕਰਨ ਦੀ ਲੋੜ ਹੁੰਦੀ, ਆਪਾਂ ਨੂੰ ਇਹਨਾਂ ਵਿੱਚ ਐਕਸਟਰਾ ਪਾਣੀ ਐਡ ਕਰਨ ਦੀ ਬਿਲਕੁਲ ਲੋੜ ਨਹੀਂ ਹੁੰਦੀ ਗੀ। ਹਾਂਜੀ, ਸਬਜ਼ੀ ਆਪਣੀ ਡਰਾਈ ਹੋ ਗਈ ਆ, ਪਰ ਹਜੇ ਪੂਰੀ ਤਰ੍ਹਾਂ ਬਣੀ ਨਹੀਂ ਹੈਗੀ, ਹਜੇ ਕੱਚੀ ਹੈਗੀ। ਹਜੇ ਇਹਨੂੰ ਸੇਕ 5 ਤੋਂ 7 ਮਿੰਟ ਸੇਕ ਹੋਰ ਲੱਗੂਗਾ ਤੇ ਇਦਾਂ ਹੀ ਆਪਾਂ ਇਹਨੂੰ ਕਵਰ ਕਰਕੇ ਦੁਬਾਰੇ ਰੱਖ ਦਿਆਂਗੇ। ਤੇ ਇੱਧਰ ਆਪਣੀ ਅੱਗ ਵੀ ਬਿਲਕੁਲ ਮੱਠੀ ਜਿਹੀ ਰੱਖੀ ਹੋਈ ਆਪਾਂ, ਜ਼ਿਆਦਾ ਤੇਜ਼ ਨਹੀਂ ਕਰਾਂਗੇ। ਹਾਂਜੀ, ਸਬਜ਼ੀ ਆਪਣੀ ਬਣ ਚੁੱਕੀ ਹੈਗੀ ਤੇ ਹੁਣ ਆਪਾਂ ਇਹਦੇ ਵਿੱਚ ਕੱਟਿਆ ਹੋਇਆ ਧਨੀਆ ਤੇ ਥੋੜ੍ਹੇ ਜਿਹੇ ਪਾਲਕ ਦੇ ਪੱਤੇ ਆ, ਉਹ ਆਪਾਂ ਇਹਦੇ ਵਿੱਚ ਪਾਉਂਦੇ ਆ। ਇਹਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਮਿਕਸ ਕਰਕੇ ਇਹਨੂੰ ਆਪਾਂ 1 ਤੋਂ 2 ਮਿੰਟ ਲਈ ਫਿਰ ਆਪਾਂ ਢੱਕ ਕੇ ਰੱਖਾਂਗੇ।
ਬਿਲਕੁਲ ਬਣ ਚੁੱਕੀ ਹੈਗੀ, ਬਣ ਕੇ ਰੈਡੀ ਹੈਗੀ। ਪਾਣੀ ਵੀ ਇਹਦੇ ਵਿੱਚੋਂ ਸਾਰਾ ਡਰਾਈ ਹੋ ਗਿਆ। ਬਿਲਕੁਲ ਪਾਣੀ ਡਰਾਈ ਹੋ ਜੇ। ਜੇਕਰ ਤੁਸੀਂ ਇਦਾਂ ਹੀ ਰੱਖਣੀ ਚਾਹੁੰਦੇ ਹੋ, ਇਦਾਂ ਵੀ ਤੁਸੀਂ ਖਾ ਸਕਦੇ ਹੋ, ਇਦਾਂ ਵੀ ਬਹੁਤ ਜ਼ਿਆਦਾ ਟੇਸਟੀ ਬਣਦੀ ਆ। ਪਰ ਆਪਾਂ ਇਹਦੇ ਵਿੱਚ ਥੋੜਾ ਜਿਹਾ ਦੁੱਧ ਐਡ ਕਰਾਂਗੇ। ਦੁੱਧ ਪਾ ਕੇ ਜਿਹੜਾ ਕਿ ਇਹਦਾ ਟੇਸਟ ਹੋਰ ਵੀ ਜ਼ਿਆਦਾ ਸਵਾਦ ਬਣਦਾ ਗਾ। ਹਾਂਜੀ, ਥੋੜਾ ਜਿਹਾ ਦੁੱਧ ਆਪਾਂ ਇਹਦੇ ਵਿੱਚ ਹੋਰ ਐਡ ਕਰਾਂਗੇ। ਦੁੱਧ ਐਡ ਕਰਨ ਬਾਅਦ ਆਪਾਂ ਦੁੱਧ ਨੂੰ ਇੱਕ ਉਬਾਲਾ ਆਉਣ ਦਿਆਂਗੇ, ਨਹੀਂ ਤਾਂ ਫਿਰ ਸਬਜ਼ੀ ਦੇ ਵਿੱਚ ਕੱਚਾ ਜਿਹਾ ਟੇਸਟ ਆਉਂਦਾ। ਦੁੱਧ ਆਪਾਂ ਐਡ ਕਰਤਾ ਤੇ ਹੁਣ ਆਪਾਂ ਇਹਨੂੰ ਕੀ ਹੈ, ਇੱਕ ਉਬਾਲਾ ਜਿਹਾ ਆਉਣ ਦੇਵਾਂਗੇ। ਇਹਨੂੰ 2 ਕੁ ਮਿੰਟ ਇੱਦਾਂ ਹੀ ਮੱਠੀ ਜਿਹੀ ਅੱਗ ਤੇ ਢੱਕ ਕੇ ਰੱਖ ਦਿਆਂਗੇ। ਜੇ ਆਪਾਂ ਦੁੱਧ ਪਾਇਆ ਸੀ ਸਬਜ਼ੀ ਦੇ ਵਿੱਚ, ਉਹਨੂੰ ਉਬਾਲ ਆ ਚੁੱਕਿਆ ਤੇ ਸਬਜ਼ੀ ਆਪਣੀ ਬਣ ਕੇ ਤਿਆਰ ਆ ਖਾਣ ਲਈ। ਬਹੁਤ ਹੀ ਜ਼ਿਆਦਾ ਟੇਸਟੀ ਬਣਦੀ ਹੈ ਸਬਜ਼ੀ ਦੁੱਧ ਪਾ ਕੇ। ਤੁਸੀਂ ਵੀ ਜ਼ਰੂਰ ਟਰਾਈ ਕਰਕੇ ਦੇਖਿਓ। ਜੇਕਰ ਤੁਹਾਨੂੰ ਅੱਜ ਦੀ ਇਹ ਰੈਸਪੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟਸ ਕਰਨਾ ਨਾ ਭੁੱਲਿਓ। ਮਿਲਦੇ ਹਾਂ ਇੱਕ ਨਵੀਂ ਰੈਸਪੀ ਦੇ ਨਾਲ। Bye bye, take care.